ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੀ।
ਮਤਲਬ ਉਹ ਕਿਹੜੀ ਰੀਲ ਸੀਗੀ ਫਸਟ ਜਿਹਦੇ ਜਿਹਦੇ ਨਾਲ ਤੁਹਾਨੂੰ ਲੱਗਿਆ ਕਿ ਹਾਂ, ਮੈਨੂੰ ਲੋਕ ਲਾਈਕ ਕਰ ਰਹੇ ਨੇ ਜ਼ਿਆਦਾ? ਕੋਈ ਮਤਲਬ Song ਸੀ, ਸ਼ਬਦ ਸੀ, ਕੀ ਸੀ ਉਹ ਚੀਜ਼?
ਮੈਂ ਸ਼ਲੋਕ ਮਹੱਲਾ ਨੌਵਾਂ ਗਾਇਆ ਸੀ।
ਓਕੇ।
ਉਸ ਟਾਈਮ 'ਤੇ ਕਾਫੀ ਟਰੈਂਡਿੰਗ ਸੀ ਅਤੇ ਮੇਰੇ ਪਾਪਾ ਨੇ ਸੁਜੈਸਟ ਕੀਤਾ ਵੀ ਤੁਹਾਨੂੰ ਇਹ ਗਾਣਾ ਚਾਹੀਦਾ ਵਾ ਅਤੇ ਉਸ ਰੀਲ 'ਤੇ ਹੁਣ ਟੂ ਮਿਲੀਅਨ ਵਿਊਜ਼ ਨੇ।
ਹਾਂਜੀ। ਹਾਂਜੀ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ।
ਮੈਂ ਇੱਦਾਂ ਦੀ ਕੁੜੀ ਹਾਂ ਕਿ ਛੇ ਮਹੀਨਿਆਂ ਦੀ ਮੈਂ ਹੋ ਗਈ ਸੀ, ਮਤਲਬ ਮੇਰਾ ਨਾਮ ਵੀ ਨਹੀਂ ਰੱਖਿਆ ਸੀ ਕਿਸੇ ਨੇ।
ਅੱਛਾ।
ਹਾਂ, ਇਹ ਰੀਅਲਟੀ ਹੈ, ਸੱਚ ਹੈ ਇਹ। ਮਤਲਬ ਕਹਿੰਦੇ ਸੀ ਵੀ ਕੁੜੀਆਂ ਤਾਂ ਜ਼ਿਆਦਾ ਹੋ ਰਹੀਆਂ ਨੇ, ਕੀ ਕਰ ਲੈਣਗੀਆਂ ਕੁੜੀਆਂ ਜਦੋਂ ਮੁੰਡੇ ਹੀ ਨਹੀਂ ਕੁਛ ਕਰਦੇ ਨਾ, ਹੈ ਨਾ। ਸਤਿ ਸ਼੍ਰੀ ਅਕਾਲ ਜੀ, ਮੈਂ Ratanjot Kaur talk with reality show ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਦੇ ਪੋਡਕਾਸਟ ਵਿੱਚ ਐਦਾਂ ਦੇ ਮਹਿਮਾਨ ਨਾਲ ਮਿਲਾਂਗੇ ਆਪਾਂ ਜਿਨ੍ਹਾਂ ਦੀ ਏਜ ਤਾਂ ਛੋਟੀ ਜਿਹੀ ਹੈ ਪਰ ਆਵਾਜ਼ ਬਹੁਤ ਜ਼ਿਆਦਾ ਪਿਆਰੀ ਆ। ਆਓ ਆਪਾਂ ਇਹਨਾਂ ਨਾਲ ਮਿਲਦੇ ਹਾਂ, ਇਹਨਾਂ ਦੀ ਲਾਈਫ ਜਰਨੀ ਬਾਰੇ ਜਾਣਦੇ ਹਾਂ। ਤੁਸੀਂ ਦੱਸੋਗੇ ਸਾਨੂੰ ਮਤਲਬ ਤੁਹਾਡੀ ਜਿਹੜੀ ਇਹ ਮਤਲਬ ਮਿਊਜ਼ਿਕ ਲਾਈਨ ਦੇ ਵਿੱਚ ਆਉਣ ਦਾ ਤੁਹਾਡਾ ਮਕਸਦ ਸੀ, ਕਦੋਂ ਸਟਾਰਟ ਕੀਤਾ, ਕਿਹੜਾ ਉਹ ਦਿਨ ਸੀ ਜਦੋਂ ਤੁਸੀਂ ਸੋਚਿਆ ਕਿ ਮੈਂ ਰੀਲਸ ਵਗੈਰਾ ਪਾਵਾਂ, ਤਾਂ ਤੁਹਾਨੂੰ ਕਿ ਮਤਲਬ ਕਿਵੇਂ ਆਈਡੀਆ ਆਇਆ ਆਪਣੇ ਮਾਇੰਡ ਦੇ ਵਿੱਚ ਵੀ ਮੈਂ ਇਹ ਸਟਾਰਟ ਕਰਾਂ ਰੀਲ ਵਗੈਰਾ ਪਾਉਣੀ?
ਐਕਚੁਅਲੀ ਮੈਂ ਬਚਪਨ ਤੋਂ ਹੀ ਗਾਉਂਦੀ ਹਾਂ, ਤਾਂ ਸਕੂਲ ਟਾਈਮ ਦੇ ਵਿੱਚ ਮੈਂ ਕਾਫੀ ਗਾਉਣ 'ਚ ਕਾਫੀ ਅੱਗੇ ਸੀ।
ਹੂੰ।
ਮੇਰੇ ਟੀਚਰਸ ਨੂੰ ਅਤੇ ਸਟੂਡੈਂਟਸ ਨੂੰ ਕਾਫੀ ਪਸੰਦ ਸੀ ਮੇਰੀ ਵੋਇਸ।
ਹਾਂਜੀ। ਹਾਂਜੀ।
ਤਾਂ ਪਰ ਉਦੋਂ ਪਰ ਮੇਰੇ ਦਿਮਾਗ 'ਚ ਕਦੀ ਨਹੀਂ ਸੀ ਮੈਂ ਲਾਈਕ ਸਿੰਗਿੰਗ ਲਾਈਨ 'ਚ ਅੱਗੇ ਜਾਣਾ। ਪਰ ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਉਸ ਤੋਂ ਬਾਅਦ ਮੇਰੇ ਪੇਰੈਂਟਸ ਅਤੇ ਮੇਰੀ ਸਿਸਟਰ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਤੁਹਾਨੂੰ ਗਾਉਣਾ ਚਾਹੀਦਾ ਵਾ, ਤੁਹਾਨੂੰ ਇਸ ਲਾਈਨ 'ਚ ਅੱਗੇ ਜਾਣਾ ਚਾਹੀਦਾ।
ਹਾਂਜੀ। ਹਾਂਜੀ।
ਮੇਰੇ ਫਰੈਂਡਸ ਨੇ ਵੀ ਕਾਫੀ ਸੁਜੈਸਟ ਕੀਤਾ ਵੀ ਤੁਹਾਨੂੰ ਅੱਗੇ ਜਾਣਾ ਚਾਹੀਦਾ। ਸੋ ਫਿਰ ਪਲੱਸ ਵਨ ਟੂ ਦੇ ਵਿੱਚ ਮੈਂ ਸਿੰਗਿੰਗ ਸਿੱਖਣਾ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਮੈਨੂੰ ਇੰਸਟਾਗ੍ਰਾਮ ਤੋਂ ਸ਼ੁਰੂ ਕਰਨਾ ਚਾਹੀਦਾ ਵਾ, ਪਹਿਲਾ ਸਟੈਪ ਲੈਣਾ ਚਾਹੀਦਾ।
ਹਾਂਜੀ। ਹਾਂਜੀ।
ਤਾਂ ਮੈਂ ਸ਼ੁਰੂ ਕੀਤਾ ਅਤੇ ਹੁਣ ਮੈਨੂੰ ਕਾਫੀ ਵਧੀਆ ਫੋਲੋਅਰਸ ਹੋ ਗਏ ਥੋੜ੍ਹੇ ਟਾਈਮ 'ਚ ਹੀ।
ਠੀਕ ਹੈ। ਮਤਲਬ ਉਹ ਕਿਹੜੀ ਰੀਲ ਸੀਗੀ ਫਸਟ ਜਿਹਦੇ ਜਿਹਦੇ ਨਾਲ ਤੁਹਾਨੂੰ ਲੱਗਿਆ ਕਿ ਹਾਂ, ਮੈਨੂੰ ਲੋਕ ਲਾਈਕ ਕਰ ਰਹੇ ਨੇ ਜ਼ਿਆਦਾ? ਕੋਈ ਮਤਲਬ Song ਸੀ, ਸ਼ਬਦ ਸੀ, ਕੀ ਸੀ ਉਹ ਚੀਜ਼ ਜਿਹਦੇ ਨਾਲ ਤੁਹਾਨੂੰ ਲੱਗਿਆ ਹਾਂ ਮੈਨੂੰ ਲਾਈਕ ਕਰਦੇ ਨੇ?
ਮੈਂ ਸ਼ਲੋਕ ਮਹੱਲਾ ਨੌਵਾਂ ਮੈਂ ਸ਼ਲੋਕ ਮਹੱਲਾ ਨੌਵਾਂ ਗਾਇਆ ਸੀ।
ਓਕੇ।
ਉਸ ਟਾਈਮ 'ਤੇ ਕਾਫੀ ਟਰੈਂਡਿੰਗ ਸੀ ਅਤੇ ਮੇਰੇ ਪਾਪਾ ਨੇ ਸੁਜੈਸਟ ਕੀਤਾ ਵੀ ਤੁਹਾਨੂੰ ਇਹ ਗਾਣਾ ਚਾਹੀਦਾ ਵਾ ਅਤੇ ਉਸ ਰੀਲ 'ਤੇ ਹੁਣ ਟੂ ਮਿਲੀਅਨ ਵਿਊਜ਼ ਨੇ ਅਤੇ ਉਸ ਤੋਂ ਬਾਅਦ ਮੈਨੂੰ ਲੋਕਾਂ ਨੇ ਸੁਣਨਾ ਸ਼ੁਰੂ ਕੀਤਾ।
ਹਾਂਜੀ। ਹਾਂਜੀ। ਓਕੇ, ਚੰਗੀ ਗੱਲ ਹੈ, ਹਾਂਜੀ। ਅੱਛਾ, ਠੀਕ ਹੈ ਜੀ।
ਅਤੇ ਮਤਲਬ ਤੁਹਾਡੇ ਮਾਇੰਡ ਦੇ ਵਿੱਚ ਕੋਈ ਇੱਦਾਂ ਨਹੀਂ ਆਇਆ ਕਦੇ, ਜਿੱਦਾਂ ਕੁੜੀਆਂ ਵਲਗਰ ਕੱਪੜੇ ਪਾ ਕੇ ਵਿਊਜ਼ ਲੈਣ ਦੇ ਲਈ ਡਾਂਸ ਕਰਦੀਆਂ ਨੇ ਜਾਂ ਵਲਗਰ ਕੱਪੜੇ ਪਾ ਕੇ ਹੋਰ ਵੀ ਵੀਡੀਓ ਆਪਣੇ ਰੀਲ ਵਗੈਰਾ ਸ਼ੇਅਰ ਕਰਦੀਆਂ ਨੇ ਇੰਸਟਾ 'ਤੇ, ਤੁਹਾਡੇ ਮਾਇੰਡ 'ਚ ਨਹੀਂ ਇੱਦਾਂ ਦਾ ਆਇਆ ਵੀ ਮੈਂ ਆਪਣੇ ਵਿਊਜ਼ ਲਈ ਕੁਛ ਅਲੱਗ ਹੋਰ ਕਰਾਂ ਇੱਦਾਂ ਦਾ?
ਨਹੀਂ, ਮੇਰੇ ਮਾਇੰਡ 'ਚ ਇਹ ਚੀਜ਼ ਕਦੇ ਵੀ ਨਹੀਂ ਆਈ, ਕਿਉਂਕਿ ਮੇਰੇ ਪੇਰੈਂਟਸ ਨੇ ਕਦੀ ਇਹ ਚੀਜ਼ ਸ਼ਾਇਦ ਮੇਰੇ ਦਿਮਾਗ 'ਚ ਆਉਣ ਹੀ ਨਹੀਂ ਦਿੱਤੀ। ਮੈਂ ਆਪਦੀ ਕਲਾ ਨੂੰ ਨਿਖਾਰਨਾ ਚਾਹੁੰਦੀ ਹਾਂ, ਉਹਦੇ 'ਚ ਹੀ ਅੱਗੇ ਜਾਣਾ ਚਾਹੁੰਦੀ ਹਾਂ। ਸੋ ਮੈਂ ਕਦੀ ਇਹ ਚੀਜ਼ ਬਾਰੇ ਸੋਚਿਆ ਹੀ ਨਹੀਂ। ਤਾਂ ਮੈਂ ਆਪਦੇ ਪੇਰੈਂਟਸ the thank you ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਬਹੁਤ ਵਧੀਆ ਸੰਸਕਾਰ ਦਿੱਤੇ।
ਓਕੇ।
ਮੇਰੀ ਫੈਮਿਲੀ ਆ, ਮੇਰੀ ਫੈਮਿਲੀ ਦੇ ਵਿੱਚ ਮੇਰੇ ਚਾਚਾ ਜੀ, ਚਾਚੀ ਜੀ, ਪੇਰੈਂਟਸ, ਮੰਮਾ ਪਾਪਾ ਅਤੇ ਦਾਦੀ ਜੀ ਨੇ।
ਮਤਲਬ ਸਪੋਰਟਿਵ ਨੇ, ਬਹੁਤ ਜ਼ਿਆਦਾ ਸਪੋਰਟ ਕਰਦੇ ਨੇ।
ਹਾਂਜੀ, ਅਤੇ ਸਿਸਟਰ, ਮੇਰੀ ਸਿਸਟਰ ਕਾਫੀ ਸਪੋਰਟਿਵ ਆ ਅਤੇ ਹਰ ਸਾਰੇ ਜਾਣੇ ਮੈਨੂੰ ਬਹੁਤ ਸਪੋਰਟ ਕਰਦੇ ਆ ਅਤੇ ਉਹਨਾਂ ਨੂੰ ਬਹੁਤ ਪਸੰਦ ਆ ਮੈਂ ਜੋ ਵੀ ਕਰਦੀ ਹਾਂ।
ਓਕੇ। ਤੁਹਾਡੀ ਆਵਾਜ਼ ਬਹੁਤ ਜ਼ਿਆਦਾ ਪਿਆਰੀ ਹੈ, ਬਹੁਤ ਹੀ ਸੋਹਣੀ ਲੱਗੀ ਮੈਨੂੰ ਤਾਂ। ਅਤੇ ਮਤਲਬ ਤੁਸੀਂ ਚਾਰ ਲਾਈਨਾਂ ਸਾਡੇ ਨਾਲ ਸ਼ੇਅਰ ਕਰੋਗੇ ਕੁਛ?
ਹਾਂਜੀ, ਜ਼ਰੂਰ। ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੀ। ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੀ। ਅੱਖਾਂ ਖੋਲਾਂ, ਹਾਂ ਅੱਖਾਂ ਖੋਲਾਂ, ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨਾ ਤੇਰਾ। ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨਾ ਤੇਰਾ।
ਬਹੁਤ ਜ਼ਿਆਦਾ ਪਿਆਰੀ ਆਵਾਜ਼ ਹੈ ਤੁਹਾਡੀ।
Thank you.
ਅਤੇ ਮਤਲਬ ਤੁਸੀਂ ਕੁਛ ਹੋਰ ਸੋਚਿਆ, ਮਤਲਬ ਅੱਗੇ ਕੀ ਪਲੈਨ ਆ ਤੁਹਾਡਾ ਕੁਛ?
ਹਾਂਜੀ, ਮਤਲਬ ਹਰ ਇੱਕ ਬੰਦੇ ਦੇ ਆਪਦੇ ਪਲੈਨਸ ਹੁੰਦੇ ਨੇ।
ਹੂੰ ਹੂੰ।
ਸੋ ਮੈਂ ਵੀ ਸੋਚਿਆ ਵੀ ਮੈਂ ਇੱਕ ਵਾਰੀ ਇੰਸਟਾਗ੍ਰਾਮ ਤੋਂ ਮੇਰੇ ਮੈਂ ਸਿਰਫ ਸ਼ੁਰੂ ਕੀਤਾ ਸੀ, ਮੈਨੂੰ ਕਦੀ ਉਮੀਦ ਨਹੀਂ ਸੀ ਮੇਰੇ ਇੰਨੇ ਫੋਲੋਅਰਸ ਹੋ ਜਾਣਗੇ।
ਹੂੰ ਹੂੰ। ਹੂੰ।
ਤਾਂ ਮੈਂ ਸਿੰਗਿੰਗ ਲਾਈਨ 'ਚ ਹੀ ਅੱਗੇ ਜਾਣਾ ਚਾਹੁੰਦੀ ਹਾਂ, ਮੈਂ ਮਿਊਜ਼ਿਕ ਇੰਡਸਟਰੀ 'ਚ ਅੱਗੇ ਵਧਣਾ ਚਾਹੁੰਦੀ ਹਾਂ।
ਇੱਕ ਸਵਾਲ ਹੋਰ ਹੈ, ਜਿਵੇਂ ਤੁਸੀਂ ਸ਼ਬਦ ਵੀ ਗਾਉਂਦੇ ਹੋ ਅਤੇ ਸੌਂਗ ਵੀ ਹੈ ਨਾ, ਅਤੇ ਮੈਂ ਤੁਹਾਡੀ ਇੱਕ ਵੀਡੀਓ ਦੇਖੀ ਆ ਹੁਣ ਤਾਂ ਤੁਸੀਂ ਸ਼ਿਵ ਸਰੋਤਮ ਗਾਇਆ ਹੋਇਆ, ਅਤੇ ਉਹਦੇ 'ਚ ਤੁਹਾਨੂੰ ਕੋਈ ਕਮੈਂਟ ਵਗੈਰਾ ਜਾਂ ਇੱਦਾਂ ਕਹਿੰਦੇ ਨਹੀਂ ਲੋਕ ਵੀ ਸ਼ਬਦ ਗਾਉਂਦੇ ਹੋ ਤਾਂ ਤੁਸੀਂ ਇਹ ਵੀ ਗਾ ਰਹੇ ਹੋ ਕੁਛ, ਆਏ ਇੱਦਾਂ ਦੇ ਕਮੈਂਟ ਕੁਛ?
ਹਾਂਜੀ। ਹਾਂਜੀ, ਲੋਕ ਤਾਂ ਕਹਿੰਦੇ ਹੀ ਨੇ, ਪਰ ਮੇਰਾ ਮੰਨਣਾ ਇਹ ਆ ਵੀ ਰੱਬ ਇੱਕ ਆ, ਆਪਾਂ ਨੂੰ ਉਹਨੂੰ ਪ੍ਰੇਜ਼ ਕਰਨਾ ਆਉਣਾ ਚਾਹੀਦਾ ਵਾ।
ਹਾਂਜੀ।
ਆਪਾਂ ਨੂੰ ਕਦੀ ਐਵੇਂ ਨਹੀਂ ਸੋਚਣਾ ਚਾਹੀਦਾ ਵੀ ਆਪਾਂ ਸ਼ਿਵ ਜੀ ਨੂੰ ਪ੍ਰੇਜ਼ ਕਰ ਰਹੇ ਹਾਂ ਜਾਂ ਆਪਾਂ ਗੁਰੂ ਨਾਨਕ ਦੇਵ ਜੀ ਨੂੰ ਪ੍ਰੇਜ਼ ਕਰ ਰਹੇ ਹਾਂ।
ਹਾਂ, ਸ਼ਿਵ ਜੀ ਗਾਉਂਦੇ ਹੋ ਨਾ। ਅੱਛਾ।
ਇੱਕ ਰੱਬ ਇੱਕ ਆ, ਆਪਾਂ ਨੂੰ ਸਾਰਿਆਂ ਨੂੰ ਪ੍ਰੇਜ਼ ਕਰਨਾ ਚਾਹੀਦਾ ਵਾ।
ਹੂੰ ਹੂੰ।
ਅਤੇ ਇਸ ਜਦੋਂ ਮੈਂ ਇਹ ਕਮੈਂਟਸ ਪੜ੍ਹੇ ਸੀ, ਉਦੋਂ ਮੇਰੇ ਦਿਮਾਗ 'ਚ ਇਹ ਕਲਿੱਪ, ਇਹ ਕਵਿਤਾ ਆਈ ਸੀਗੀ ਭਾਈ ਵੀਰ ਸਿੰਘ ਜੀ, ਭਾਈ ਵੀਰ ਸਿੰਘ ਜੀ ਦੀ, ਜਿਹੜੀ ਆ, ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ।
ਹੂੰ ਹੂੰ। ਹੂੰ ਹੂੰ।
ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ। ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ।
ਹਾਂਜੀ, ਬਹੁਤ ਸੋਹਣਾ। ਅਤੇ ਮਤਲਬ ਇੱਕ ਮੈਸੇਜ ਵੀ ਦੇ ਤਾ ਤੁਸੀਂ ਵੀ ਰੱਬ ਇੱਕ ਹੈ, ਰਸਤੇ ਅਲੱਗ ਅਲੱਗ ਬਣਾਏ ਨੇ ਹੈ ਨਾ ਲੋਕਾਂ ਨੇ, ਵੀ ਰੱਬ ਇੱਕੋ ਹੀ ਹੈ, ਕੋਈ ਅੱਲਾ ਕਹਿ ਰਿਹਾ, ਕੋਈ ਰਾਮ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਅਤੇ ਇਹ ਤਾਂ ਸੋਚ ਹੁੰਦੀ ਹੈ ਅਲੱਗ ਅਲੱਗ ਆਪਣੀ। ਅਤੇ ਹਾਂਜੀ, ਹਾਂ।
ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਰੱਬ ਇੱਕ ਆ, ਆਪਾਂ ਨੂੰ ਉਹਨੂੰ ਪ੍ਰੇਜ਼ ਕਰਨਾ ਆਉਣਾ ਚਾਹੀਦਾ ਵਾ।
ਹਾਂਜੀ, ਬਿਲਕੁਲ। ਅਤੇ ਤੁਹਾਡੇ ਮਾਂ ਬਾਪ ਨੂੰ ਖੁਸ਼ੀ ਹੁੰਦੀ ਹੋਏਗੀ ਫਿਰ, ਜਿੱਦਾਂ ਤੁਹਾਡੇ ਲਾਇਕ ਜ਼ਿਆਦਾ ਹੈ, ਕੋਈ ਇੱਦਾਂ ਦਾ, ਮਤਲਬ ਤੁਹਾਡੇ ਮਾਂ ਬਾਪ ਨੇ ਕਦੇ ਕਿਹਾ ਨਹੀਂ ਤੁਹਾਨੂੰ ਵੀ ਮੈਨੂੰ ਖੁਸ਼ੀ ਹੋ ਰਹੀ ਹੈ, ਹੈ ਨਾ, ਇੱਦਾਂ ਦਾ ਕੁਛ?
ਹਾਂਜੀ। ਇੱਕ ਇੱਕ ਵਾਰ ਨਾਈਨਥ ਦੀ ਗੱਲ ਆ, ਉਦੋਂ ਸਾਡੇ ਸਕੂਲ 'ਚ ਪਰਫੋਰਮੈਂਸ ਕਰਨੀ ਸੀ ਮੈਂ, ਤਾਂ ਮੈਂ ਪਰਫੋਰਮ ਕਰ ਰਹੀ ਸੀ ਅਤੇ ਮੇਰੇ ਮੰਮਾ ਬੈਠੇ ਹੋਏ ਸੀ ਆਡੀਅੰਸ ਦੇ ਵਿੱਚ, ਅਤੇ ਦੋ ਲੇਡੀਜ਼ ਉਹਨਾਂ ਅੱਗੇ ਬੈਠੀਆਂ ਸੀ ਅਤੇ ਉਹ ਕਹਿ ਰਹੀਆਂ ਸੀ ਵੀ ਇਸ ਕੁੜੀ ਦੀ ਆਵਾਜ਼ ਬਹੁਤ ਸੋਹਣੀ, ਤਾਂ ਕਰਕੇ ਇਹਨੂੰ ਦੁਬਾਰਾ ਦੁਬਾਰਾ ਸੱਦ ਰਹੇ ਨੇ।
ਹੂੰ ਹੂੰ। ਅੱਛਾ। ਹੂੰ ਹੂੰ। ਅੱਛਾ, ਦੁਬਾਰਾ ਦੁਬਾਰਾ ਤੁਸੀਂ ਸ਼ਬਦ ਕਰ ਰਹੇ ਸੀ ਮਤਲਬ ਉੱਥੇ?
ਤਾਂ ਉਸ ਹਾਂਜੀ ਹਾਂਜੀ, ਤਾਂ ਉਸ ਟਾਈਮ 'ਤੇ ਮੇਰੇ ਮੰਮਾ ਪਿੱਛੇ ਬੈਠੇ ਸੀ ਅਤੇ ਉਹ ਸੁਣ ਰਹੇ ਸੀ ਇਹ ਗੱਲਾਂ, ਤਾਂ ਉਦੋਂ ਮੇਰੇ ਮੰਮਾ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ ਵੀ ਲੋਕ ਪਸੰਦ ਕਰ ਰਹੇ ਨੇ।
ਹੂੰ ਹੂੰ। ਅੱਛਾ। ਅੱਛਾ। ਹਾਂ, ਤੁਹਾਨੂੰ ਕਿਹਾ ਹੋਣਾ ਫਿਰ ਤੁਹਾਡੇ ਮੰਮਾ ਨੇ ਆ ਕੇ ਨਾ, ਮੈਨੂੰ ਖੁਸ਼ੀ ਹੋਈ।
ਹਾਂਜੀ ਹਾਂਜੀ, ਫਿਰ ਮੇਰੇ ਮੰਮਾ ਨੇ ਮੈਨੂੰ ਆ ਕੇ ਦੱਸਿਆ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂ।
ਹਾਂਜੀ।
ਅੱਛਾ, ਪਾਪਾ ਵੀ ਬਹੁਤ ਖੁਸ਼ ਨੇ ਫਿਰ ਤੁਹਾਡੇ?
ਹਾਂਜੀ ਹਾਂਜੀ, ਕਈ ਵਾਰ ਜਿਵੇਂ ਏਰੀਏ ਦੇ ਵਿੱਚ ਪਤਾ ਹੈ ਨਾ ਵੀ ਮੈਂ ਗਾਉਂਦੀ ਹਾਂ, ਤਾਂ ਲੋਕਾਂ ਨੂੰ ਪਾਪਾ ਬਾਰੇ ਅਜੇ ਇੰਨਾ ਨਹੀਂ ਪਤਾ।
ਅੱਛਾ ਅੱਛਾ।
ਸੋ ਇੱਕ ਵਾਰੀ ਉਹ ਦੁਕਾਨ 'ਤੇ ਬੈਠੇ ਸੀ ਅਤੇ ਕਿਸੇ ਨੇ ਵਿਖਾਇਆ ਵੀ ਆਹ ਕੁੜੀ ਬਹੁਤ ਸੋਹਣਾ ਗਾਉਂਦੀ ਆ, ਅਤੇ ਉਹ ਮੈਂ ਸੀ।
ਹੂੰ। ਅੱਛਾ ਅੱਛਾ, ਮਤਲਬ ਉਹਨਾਂ ਨੂੰ ਪਤਾ ਨਹੀਂ ਸੀ ਵੀ ਉਹ ਬੇਟੀ ਨੇ ਇਹਨਾਂ ਦੀ, ਪਤਾ ਨਹੀਂ ਸੀ ਉਹਨਾਂ ਨੂੰ।
ਐਂਡ ਮੇਰੇ ਪਾਪਾ ਚੁੱਪ ਕਰਕੇ ਵੇਖ ਰਹੇ ਸੀ। ਹਾਂਜੀ ਵੀ ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਨਹੀਂ ਸੀ।
ਅੱਛਾ।
ਐਂਡ ਉਹ ਗੱਲ ਵੀ ਮੇਰੇ ਪਾਪਾ ਨੇ ਦੱਸੀ, then ਮੈਨੂੰ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਕੋਈ ਐਵੇਂ ਦੀ ਗੱਲ ਕਰਦਾ ਆ।
ਅੱਛਾ।
ਹਾਂਜੀ।
ਅੱਛਾ, ਚਲੋ ਵਧੀਆ ਗੱਲ ਹੈ। ਅਤੇ ਮਤਲਬ ਆਪਣਾ ਹੋਰ ਕੋਈ, ਮਤਲਬ ਜਿੱਦਾਂ ਕਹਿ ਸਕਦੇ ਹਾਂ, ਜਿੱਦਾਂ ਹੋਰ ਕਮੈਂਟ ਵੀ ਆਉਂਦੇ ਨੇ ਲੋਕਾਂ ਦੇ, ਜਿਵੇਂ ਤੁਸੀਂ ਇਹ ਤਾਂ ਚਲੋ ਆਪਾਂ ਇੱਕ ਧਰਮ ਬਾਰੇ ਕਹਿ ਸਕਦੇ ਹਾਂ, ਸ਼ਿਵ ਦਾ ਸ਼ਬਦ ਗਾਇਆ ਤੁਸੀਂ, ਮਤਲਬ ਹੋਰ ਕਮੈਂਟ ਨਹੀਂ ਆਉਂਦੇ ਜਿੱਦਾਂ ਤੁਸੀਂ ਸ਼ਬਦ ਦੇ ਵਿੱਚ ਚੁੰਨੀ ਲੈ ਰੱਖੀ ਹੈ, ਜਿੱਦਾਂ ਊਂ ਸੌਂਗ ਗਾਉਂਦੇ ਤੁਸੀਂ, ਉੱਥੇ ਨਹੀਂ ਲੈਤੀ ਹੋਈ?
ਹਾਂਜੀ, ਇਹ ਬਹੁਤ ਸਟੀਰੀਓਟਿਪੀਕਲ ਸੋਚ ਆ ਲੋਕਾਂ ਦੀ ਮੈਨੂੰ ਲੱਗਦਾ ਕਿਉਂਕਿ ਮਰਿਆਦਾ 'ਚ ਰਹਿਣਾ ਵੀ ਇੱਕ ਗ
ਹੂੰ ਹੂੰ। ਮੈਂ ਕਮੈਂਟ ਪੜ੍ਹੇ ਸੀ ਨਾ ਤੁਹਾਡੇ, ਤਾਂ ਕਰਕੇ ਕੁਐਸਚਨ ਕਰ ਰਹੀ ਹਾਂ ਕਿ ਹਾਂ, ਤੁਹਾਨੂੰ ਇੱਦਾਂ ਦਾ ਫੀਲ ਹੋਇਆ ਕਦੇ, ਤੁਸੀਂ ਟੈਨਸ਼ਨ ਲੈਤੀ ਇਸ ਗੱਲ ਦੀ?
ਹਾਂ, ਮ ਫੀਲ ਤਾਂ ਹੋਇਆ, ਪਰ ਆਪਾਂ ਇਸ ਚੀਜ਼ ਬਾਰੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਮੈਨੂੰ ਪਤਾ ਨਹੀਂ ਇਸ ਚੀਜ਼ ਦਾ ਕੀ ਜਵਾਬ ਦੇਣਾ ਵਾ।
ਹੂੰ। ਹਾਂ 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 ਹਾਂ।
ਪਰ ਮੈਂ ਉਹੀ ਗਾਉਂਦੀ ਹਾਂ ਜੋ ਮੈਨੂੰ ਕੰਫਰਟੇਬਲ ਲੱਗਦਾ ਵਾ, ਜੋ ਲੋਕ ਸੁਣਨਾ ਵੀ ਚਾਹੁੰਦੇ ਨੇ, ਮੈਂ ਸਿਰਫ ਉਹੀ ਗਾਉਂਦੀ ਹਾਂ।
ਹਾਂਜੀ।
ਸ਼ਿਵ ਸਰੋਤਮ ਦਾ ਮੈਨੂੰ ਕਿਸ ਬਹੁਤ ਮੇਰੇ ਕਰੀਬੀ ਦੋਸਤ ਨੇ ਕਿਹਾ ਸੀ ਵੀ ਤੁਹਾਨੂੰ ਇਹਦੇ 'ਤੇ ਕਰਨਾ ਚਾਹੀਦਾ ਵਾ, ਉਹਨਾਂ ਨੂੰ ਪਸੰਦ ਸੀ, ਉਹਨਾਂ ਦੀ ਰੈਕਮੈਂਡੇਸ਼ਨ 'ਤੇ ਮੈਂ ਕੀਤਾ।
ਅੱਛਾ।
ਅਤੇ ਗਾਣੇ ਵੀ ਮੈਂ ਮੋਸਟਲੀ ਰਿਕਮੈਂਡਡ ਜੋ ਗਾਣੇ ਹੁੰਦੇ ਨੇ ਮੈਂ ਉਹੀ ਕਰਦੀ ਹਾਂ, ਜਿਹੜੇ ਸ਼ਬਦ ਬਹੁਤ ਮੋਸਟਲੀ ਰਿਕਮੈਂਡਡ ਹੁੰਦੇ ਨੇ ਉਹੀ ਕਰਦੀ ਹਾਂ।
ਓਕੇ। ਹੂੰ, ਜਿੱਦਾਂ ਤੁਹਾਨੂੰ ਲਾਈਕ ਕਰਨ ਵਾਲੇ ਕਹਿੰਦੇ ਨੇ, ਉੱਦਾਂ ਹੀ ਕਰਦੇ ਹੋ ਤੁਸੀਂ, ਮਤਲਬ ਉਹੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ, ਆਪਾਂ ਲੋਕਾਂ ਲਈ ਗਾਉਣਾ ਆ, ਸੋ ਜੋ ਉਹ ਆਉਂਦੇ ਆ ਆਪਾਂ ਉਹੀ ਗਾਉਂਦੇ ਹਾਂ।
ਹਾਂ, ਜਿੱਦਾਂ ਲੋਕਾਂ ਨੂੰ ਪਸੰਦ ਹੈ।
ਹਾਂਜੀ।
ਹਾਂ, ਕਿਉਂਕਿ ਲਾਈਕ ਕਰਨ ਵਾਲੇ ਕੋਈ ਇੱਕੋ ਹੀ ਧਰਮ ਦੇ ਨਹੀਂ ਹੁੰਦੇ, ਆਲ ਧਰਮ ਦੇ ਹੁੰਦੇ ਆ ਸਾਰੇ।
ਹਾਂਜੀ ਹਾਂਜੀ।
ਹਾਂ, ਅਤੇ ਫਿਰ ਆਪਾਂ ਲੋਕਾਂ ਲਈ ਗਾਉਣਾ, ਨਾ ਕਿ ਇੱਕ ਬੰਦੇ ਲਈ ਨਾ।
ਹਾਂਜੀ।
ਅੱਛਾ, ਠੀਕ ਹੈ। ਔਰ ਆਪਣਾ ਤੁਸੀਂ ਹੁਣ ਸਟੱਡੀ ਕਰ ਰਹੇ ਹੋ ਜਾਂ ਮਤਲਬ ਫਰੀ ਹੋ ਸਟੱਡੀ ਕਰਕੇ?
ਮੈਂ ਸਟੱਡੀ ਕਰ ਰਹੀ ਹਾਂ, ਮੈਂ ਪਲੱਸ ਟੂ ਕਰ ਲਈ ਹੈ ਅਤੇ ਹੁਣ ਮੈਂ ਗ੍ਰੈਜੂਏਸ਼ਨ ਕਰਨ ਦੀ ਹਾਂ।
ਓਕੇ, ਠੀਕ ਹੈ।
ਹਾਂਜੀ।
ਅਤੇ ਤੁਹਾਡੇ ਮਾਂ ਬਾਪ ਪੂਰੇ ਸਪੋਰਟਿਵ ਨੇ ਤੁਹਾਨੂੰ?
ਹਾਂਜੀ, ਮੇਰੇ ਪੇਰੈਂਟਸ ਕਾਫੀ ਸਪੋਰਟਿਵ ਨੇ ਕਿਉਂਕਿ ਉਹ ਕਲਾ ਨੂੰ ਰਿਸਪੈਕਟ ਦਿੰਦੇ ਆ। ਉਹਨਾਂ ਨੂੰ ਪਤਾ ਆ ਵੀ ਕਲਾ ਬਹੁਤ ਘੱਟ ਲੋਕਾਂ 'ਚ ਹੁੰਦੀ ਆ ਅਤੇ ਗਾਉਣ ਦੀ ਕਲਾ, ਮਾਂ ਸਰਸਵਤੀ ਦੀ ਕਲਾ ਤਾਂ ਬਹੁਤ ਘੱਟ ਹੁੰਦੀ ਹੈ ਲੋਕਾਂ 'ਚ।
ਬਿਲਕੁਲ।
ਸੋ ਉਹ ਉਹਨਾਂ ਨੂੰ ਬਹੁਤ ਪਸੰਦ ਆਉਂਦਾ ਵੀ ਜਦੋਂ ਮੈਂ ਗਾਉਂਦੀ ਹਾਂ ਅਤੇ ਉਹ ਮੈਨੂੰ ਹਮੇਸ਼ਾ ਸਪੋਰਟ ਕਰਦੇ ਨੇ।
ਓਕੇ, ਤੁਹਾਡੇ ਬ੍ਰਦਰ ਵੀ ਨੇ? ਮਤਲਬ ਤੁਸੀਂ ਫੈਮਿਲੀ 'ਚ ਕੌਣ ਕੌਣ ਹੋ?
ਮੇਰੀ ਫੈਮਿਲੀ 'ਚ ਮੇਰੀ ਸਿਸਟਰ ਅਤੇ ਮੇਰੇ ਮੰਮਾ ਪਾਪਾ ਨੇ ਅਤੇ ਮੈਂ ਹਾਂ, ਮੇਰਾ ਕੋਈ ਬ੍ਰਦਰ ਨਹੀਂ ਆ।
ਓਕੇ। ਓਕੇ। ਮਤਲਬ ਤੁਹਾਡੇ ਪਾਪਾ ਤੁਹਾਨੂੰ ਸਪੋਰਟ ਕਰ ਰਹੇ ਨੇ, ਮਤਲਬ ਮੇਰੀਆਂ ਧੀਆਂ ਅੱਗੇ ਜਾਣ ਨਾ। ਕਈ ਲੋਕ ਹੁੰਦੇ ਨੇ, ਇਹ ਸੋਚਦੇ ਨੇ ਕਿ ਨਹੀਂ, ਆਪਾਂ ਕੁੜੀਆਂ ਨੂੰ ਬਾਹਰ ਨਹੀਂ ਕੱਢਣਾ, ਆਪਾਂ ਕੁੜੀਆਂ ਦੀ ਸਪੋਰਟ ਨਹੀਂ ਕਰਨੀ, ਹੈ ਨਾ, ਇਹ ਤਾਂ ਬੇਗਾਨੇ ਘਰ ਜਾਣਗੀਆਂ।
ਹਾਂਜੀ ਹਾਂਜੀ।
ਕਦੇ ਇੱਦਾਂ ਨਹੀਂ ਸੋਚਿਆ ਤੁਹਾਡੇ ਪਾਪਾ ਨੇ?
ਨਹੀਂ, ਇਹ ਸਾਡੀ ਫੈਮਿਲੀ 'ਚ ਕਦੀ ਕਿਸੇ ਨੇ ਵੀ ਐਵੇਂ ਨਹੀਂ ਸੋਚਿਆ।
ਹੂੰ।
ਉਹ ਹਰ ਹਰ ਇੱਕ ਚੀਜ਼ ਨੂੰ ਸਪੋਰਟ ਕਰਦੇ ਆ, ਉਹਨਾਂ ਨੇ ਮੇਰੇ ਟੈਲੈਂਟ ਨੂੰ ਸਪੋਰਟ ਕੀਤਾ ਅਤੇ
ਹੂੰ। ਤੇ ਕਈ ਸੋਚਦੇ ਨਾ ਪੇਰੈਂਟਸ, ਇਹਨਾਂ ਦੀ ਮੈਰਿਜ ਕਰਨੀ ਆ, ਇਹ ਤਾਂ ਅੱਗੇ ਜਾਣਾ, ਚਲੋ ਸਟੱਡੀ ਕਰਵਾਓ ਜੀ, ਵਿਆਹ ਕਰ ਦਿਉ। ਮਤਲਬ ਕਦੇ ਇੱਦਾਂ ਕੁਐਸਚਨ ਕੀਤਾ ਨਹੀਂ ਤੁਹਾਡੇ ਕਿਸੇ ਨੇ ਵੀ ਵੀ ਇੱਦਾਂ ਕਿਉਂ ਸਪੋਰਟ ਕਰ ਰਹੇ ਨਾ?
ਨਹੀਂ ਨਹੀਂ, ਇਹ ਚੀਜ਼ ਇਹ ਚੀਜ਼ ਕਦੀ ਮੇਰੇ ਪੇਰੈਂਟਸ ਨੇ ਮੈਨੂੰ ਨਹੀਂ ਕਹੀ।
ਮਤਲਬ ਤੁਹਾਨੂੰ ਹੀ ਮੁੰਡਿਆਂ ਵਾਂਗੂ ਉਹ ਕਰਦੇ ਨੇ।
ਹਾਂਜੀ ਹਾਂਜੀ।
ਚਲੋ ਚੰਗੀ ਗੱਲ ਹੈ। ਅਤੇ ਤੁਸੀਂ ਜਿੱਦਾਂ ਬਾਹਰ ਰਹਿੰਦੇ ਹੋ, ਸਟੱਡੀ ਕਰਦੇ ਹੋ, ਅਤੇ ਤੁਹਾਡੇ ਮਾਂ ਬਾਪ ਨੇ ਆਜ਼ਾਦੀ ਦਿੱਤੀ ਹੋਈ ਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ ਮਤਲਬ?
ਇਹ ਇਹ ਬੱਚੇ 'ਤੇ ਹੁੰਦਾ ਵਾ ਵੀ ਉਹ ਆਪਦੀ ਫਰੀਡਮ ਨੂੰ ਕਿਵੇਂ ਯੂਜ਼ ਕਰਦੇ ਨੇ।
ਹਾਂ।
ਤਾਂ ਮੈਂ ਇੱਥੇ ਪੜ੍ਹਨ ਆਈ ਹਾਂ ਅਤੇ ਮਿਊਜ਼ਿਕ 'ਚ ਕੁਛ ਕਰਨ ਆਈ ਹਾਂ ਅਤੇ ਮੈਂ ਇਹੀ ਹੋਪ ਕਰਦੀ ਹਾਂ ਆਪਦੇ ਆਪ ਤੋਂ, ਮੈਂ ਇਹੀ ਚੀਜ਼ 'ਚ ਹੀ ਅੱਗੇ ਜਾਊਂਗੀ।
ਹੂੰ ਹੂੰ। ਹਾਂ, ਕਈ ਬੱਚੇ ਹੁੰਦੇ ਨੇ ਨਾ, ਜਿੱਦਾਂ ਬਾਹਰ ਆਉਂਦੇ ਨੇ, ਆਉਂਦੇ ਪੜ੍ਹਨ ਨੇ, ਕਰਦੇ ਕੁਛ ਹੋਰ ਨੇ, ਆਜ਼ਾਦੀ ਦਾ ਗਲਤ ਫਾਇਦਾ ਚੱਕਦੇ ਨੇ, ਤਾਂ ਉਹ ਗੱਲਾਂ ਮਤਲਬ ਠੀਕ ਨਹੀਂ ਹੁੰਦੀਆਂ, ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਤਾਂ ਤੁਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹੋ ਮਤਲਬ ਕੁੜੀਆਂ ਨੂੰ ਵੀ ਗਲਤ ਫਾਇਦਾ ਨਾ ਚੱਕੋ, ਤਾਂ ਹੀ ਮਾਂ ਬਾਪ ਸਪੋਰਟ ਕਰਨਗੇ ਜੇ ਤੁਸੀਂ ਉਹਨਾਂ ਨੂੰ ਸਹੀ ਕਰਕੇ ਦਿਖਾ ਰਹੇ ਹੋ ਕੁਛ, ਹੈ ਨਾ।
ਹਾਂਜੀ ਹਾਂਜੀ।
ਤੁਸੀਂ ਚੰਡੀਗੜ੍ਹ ਰਹਿ ਰਹੇ ਹੋ, ਚੰਡੀਗੜ੍ਹ ਆਏ ਹੋ, ਅਤੇ ਮਤਲਬ ਤੁਹਾਡੇ ਆਉਣ ਦਾ ਮਕਸਦ ਜਿਹੜਾ ਮੇਨ ਹੈ ਚੰਡੀਗੜ੍ਹ, ਉਹ ਮਿਊਜ਼ਿਕ ਲਈ ਸੀ ਜਾਂ ਕੁਛ ਹੋਰ ਕਰਨ ਆਏ ਹੋ ਤੁਸੀਂ ਚੰਡੀਗੜ੍ਹ?
ਮੈਂ ਐਕਚੁਅਲੀ ਇੱਥੇ ਗ੍ਰੈਜੂਏਸ਼ਨ ਕਰਨ ਆਈ ਹਾਂ ਵੈਸੇ ਤਾਂ, ਪਰ ਮੈਨੂੰ ਲੱਗਦਾ ਵੀ ਇੱਥੇ ਮਿਊਜ਼ਿਕ ਦੀਆਂ ਅਪੋਰਚੁਨਿਟੀਜ਼ ਵੀ ਕਾਫੀ ਨੇ, ਸੋ ਸ਼ਾਇਦ ਮੈਂ ਮਿਊਜ਼ਿਕ 'ਚ ਵੀ ਇੱਥੋਂ ਹੀ ਅੱਗੇ ਜਾ ਸਕਦੀ ਹਾਂ।
ਓਕੇ। ਓਕੇ। ਅਤੇ ਚੰਡੀਗੜ੍ਹ ਆ ਕੇ ਤੁਹਾਨੂੰ ਕਿੱਦਾਂ ਲੱਗ ਰਿਹਾ, ਕਿ ਮਤਲਬ ਤੁਹਾਨੂੰ ਕੀ ਲ- ਸਿੱਖਿਆ ਇੱਥੇ, ਕੀ ਤੁਹਾਨੂੰ ਲੱਗਿਆ ਕੋਈ ਡਿਫਰੈਂਸ ਕੁਛ ਹੋਵੇ ਇੱਥੇ ਹੋਰ ਸਿਟੀ ਨਾਲੋਂ?
ਮੈਂ ਜੇ ਸਿਟੀ ਸੀ ਅਤੇ ਇੱਥੇ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਆ, ਪਰ ਸਕੂਲ ਲਾਈਫ ਤੋਂ ਕਾਲਜ ਲਾਈਫ 'ਚ ਆਉਣਾ ਇੱਕ ਸ਼ਿਫਟ ਹੁੰਦੀ ਆ।
ਹੂੰ।
ਸੋ ਇਸ ਫੇਜ਼ 'ਚ ਆਪਾਂ ਨੂੰ ਇਹ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਆਪਣਾ ਕੀ ਫਰੈਂਡ ਸਰਕਲ ਬਣਦਾ ਆ।
ਹੂੰ।
ਸੋ ਇਸ ਚੀਜ਼ 'ਤੇ ਮੈਂ ਥੋੜ੍ਹਾ ਧਿਆਨ ਦਿੰਦੀ ਹਾਂ ਕਿ ਮੇਰੇ ਫਰੈਂਡ ਸਰਕਲ ਦੇ ਵਿੱਚ ਕੌਣ ਕੌਣ ਆ।
ਸੋ ਇਹ ਚੀਜ਼ ਦਾ ਮੈਂ ਪੂਰਾ ਧਿਆਨ ਰੱਖਦੀ ਹਾਂ।
ਇੱਕ ਗੱਲ ਹੋਰ, ਜਿੱਦਾਂ ਮੈਂ ਤੁਹਾਨੂੰ ਤੁਹਾਨੂੰ ਮੈਂ ਕਿੰਨੇ ਵਾਰੀ ਮਿਲੀ ਹਾਂ, ਕਿੰਨੇ ਟਾਈਮ, ਤਾਂ ਮੈਂ ਤੁਹਾਡੀ ਮਤਲਬ ਪੰਜਾਬੀ ਲੁੱਕ ਹੀ ਦੇਖੀ ਹੈ ਜ਼ਿਆਦਾਤਰ। ਅਤੇ ਤੁਹਾਨੂੰ ਕਿਵੇਂ ਕਿ ਇਹ ਵਧੀਆ ਲੱਗਦੀ ਹੈ, ਤੁਹਾਡੀ ਹੋਬੀ ਹੈ ਜਾਂ ਕਿਵੇਂ, ਤੁਸੀਂ ਮਤਲਬ ਦੱਸੋਗੇ ਥੋੜ੍ਹਾ?
ਇਹ ਹਰ ਇੱਕ ਬੰਦੇ ਦੀ ਪਰਸਨਲ ਚੋਇਸ ਹੁੰਦੀ ਹੈ ਵੀ ਆਪਾਂ ਕਿਵੇਂ ਆਪਦੇ ਆਪ ਨੂੰ ਪੋਰਟਰੇ ਕਰਨਾ ਹੈ ਨਾ ਸੁਸਾਇਟੀ 'ਚ।
ਹੂੰ
ਸੋ ਮੈਨੂੰ ਕੰਫਰਟੇਬਲ ਲੱਗਦਾ ਸੂਟ ਪਾਉਣਾ ਅਤੇ ਮੈਨੂੰ ਐਵੇਂ ਲੱਗਦਾ ਵੀ ਮੈਂ ਸੂਟ 'ਚ ਮੈਂ ਨਿਖਰਦੀ ਹਾਂ, ਸੋ ਮੈਨੂੰ ਸੂਟ ਪਾਉਣੇ ਬਹੁਤ ਪਸੰਦ ਆ।
ਹੂੰ ਮਤਲਬ ਤੁਹਾਨੂੰ ਵਧੀਆ ਲੱਗਦਾ ਮਤਲਬ।
ਹਾਂਜੀ ਹਾਂਜੀ।
ਹਾਂ, ਤੁਹਾਡੇ ਮਾਇੰਡ 'ਚ ਕਦੇ ਆਇਆ ਨਹੀਂ ਵੀ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਜਾਂ ਤੁਸੀਂ ਕਿਤੇ ਵੀ ਰਹਿੰਦੇ ਹੋ ਵੀ ਇਹਨਾਂ ਦੇ ਇਹ ਕਰੋਪ ਟੋਪ ਆਏ ਜਾਂ ਆਹ ਟੋਪ ਪਾ ਰੱਖਿਆ, ਮੈਂ ਵੀ ਪਾਵਾਂ, ਇੱਦਾਂ ਆਇਆ ਨਹੀਂ ਤੁਹਾਡੇ ਦਿਮਾਗ 'ਚ ਕਦੇ?
ਨਹੀਂ, ਐਕਚੁਅਲੀ ਮੈਂ ਉਹਨਾਂ 'ਚੋਂ ਵੱਖਰੀ ਵੇਖਦੀ ਹਾਂ, ਸੋ ਮੈਨੂੰ ਪ੍ਰਾਊਡ ਫੀਲ ਹੁੰਦਾ ਹੈ ਨਾ ਵੀ ਮੈਂ ਸੂਟ ਪਾਇਆ ਹੋਇਆ।
ਅੱਛਾ, ਹਾਂਜੀ।
ਸੋ ਮਤਲਬ ਮੇਰੀ ਲੁੱਕ ਵੱਖਰੀ ਹੁੰਦੀ ਆ।
ਨਹੀਂ, ਜਿੱਦਾਂ ਹੁੰਦਾ ਨਾ, ਕਹਿੰਦੇ ਜਿੱਦਾਂ ਦੀ ਸੰਗਤ ਉਹੋ ਜਿਹੀ ਸੋਬਤ, ਕਿ ਬੰਦੇ ਦਾ ਮਾਇੰਡ ਚੇਂਜ ਹੋ ਜਾਂਦਾ ਕਿ ਇਹਨਾਂ ਨੇ ਪਾ ਰੱਖਿਆ, ਮੈਂ ਵੀ ਇਹਨਾਂ ਵਾਂਗੂ ਪਾਵਾਂ।
ਸੋ ਹਾਂਜੀ, ਪਰ ਮੇਰੇ ਦਿਮਾਗ 'ਚ ਕਦੀ ਇਹ ਗੱਲ ਨਹੀਂ ਹੈ ਕਿਉਂਕਿ ਜੋ ਚੀਜ਼ ਮੈਨੂੰ ਪਸੰਦ ਆ ਮੈਂ ਉਹੀ ਕਰੂੰਗੀ। ਸੋ ਮੈਨੂੰ ਸੂਟ ਪਾਉਣੇ ਪਸੰਦ ਆ, ਮੋਸਟਲੀ ਸੂਟ ਪਾਉਣੇ ਪਸੰਦ ਆ, ਸੋ ਮੈਂ ਉਹੀ ਪਾਉਂਦੀ ਹਾਂ ਜੋ ਮੈਨੂੰ ਪਸੰਦ ਆ।
ਓਕੇ, ਚਲੋ ਵਧੀਆ ਗੱਲ ਹੈ।
ਹਾਂਜੀ।
ਤੁਸੀਂ ਹੁਣ ਕਲਾਸ ਵਗੈਰਾ ਲਾ ਰਹੇ ਹੋ ਮਿਊਜ਼ਿਕ ਦੀ, ਕਿਤੋਂ ਸਿੱਖ ਰਹੇ ਹੋ ਜਾਂ ਸਿੱਖਿਆ ਪਹਿਲਾਂ ਕਦੇ ਤੁਸੀਂ ਕੁਛ?
ਨਹੀਂ, ਮੈਂ ਮਿਊਜ਼ਿਕ ਕਦੀ ਨਹੀਂ ਸਿੱਖਿਆ। ਹਾਂ, ਸਕੂਲ ਦੇ ਵਿੱਚ ਟੀਚਰਸ ਕਾਫੀ ਸੁਜੈਸ਼ਨਸ ਦਿੰਦੇ ਸੀ ਵੀ ਤੁਸੀਂ ਮੋਰਨਿੰਗ ਰਿਆਜ਼ ਕਰਿਆ ਕਰੋ ਜਾਂ ਤੁਸੀਂ ਐਕਸਰਸਾਈਜ਼ਸ ਕਰਿਆ ਕਰੋ, ਤਾਂ ਮੈਂ ਉਹ ਕੀਤੀਆਂ, ਪਰ ਮੈਂ ਕਦੀ ਪਰਸਨਲ ਟ੍ਰੇਨਿੰਗ ਨਹੀਂ ਲਈ ਮਿਊਜ਼ਿਕ ਦੀ।
ਓਕੇ ਓਕੇ, ਚਲੋ ਵਧੀਆ ਗੱਲ ਹੈ। ਅਤੇ ਹੋਰ ਕੁਛ ਮੈਸੇਜ ਦੇਣਾ ਚਾਹੋਗੇ ਤੁਸੀਂ ਕੁੜੀਆਂ ਨੂੰ? ਜਿਵੇਂ ਕੋਈ ਲੋਕ ਕਹਿੰਦੇ ਨੇ ਕਈ ਵੀ ਕੁੜੀਆਂ ਬੋਝ ਨੇ, ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਤਾਂ ਜ਼ਿਆਦਾਤਰ ਕਿ ਜਿਨ੍ਹਾਂ ਦੇ ਕੁੜੀਆਂ ਹੁੰਦੀਆਂ ਨੇ, ਮੁੰਡਾ ਨਹੀਂ ਹੁੰਦਾ, ਤਾਂ ਲੋਕ ਕਹਿੰਦੇ ਨੇ ਕਿ ਤੁਹਾਡੇ ਕੁੜੀਆਂ ਹੀ ਨੇ, ਹੈ ਨਾ, ਇਹ ਤਾਂ ਬੇਗਾਨਾ ਧਨ ਹੈ, ਇੱਦਾਂ ਕੁਛ। ਤਾਂ ਤੁਸੀਂ ਤੁਹਾਡੀ ਸੋਚ ਇਹ ਹੈਗੀ ਹੈ ਵੀ ਮੁੰਡੇ ਹੀ ਅੱਗੇ ਜਾ ਸਕਦੇ, ਮੁੰਡੇ ਹੀ ਮਾਂ ਬਾਪ ਨੂੰ ਸੁੱਖ ਦੇ ਸਕਦੇ ਆ, ਕੁੜੀਆਂ ਨਹੀਂ ਦੇ ਸਕਦੀਆਂ?
ਨਹੀਂ, ਇਹ ਇਸ ਚੀਜ਼ 'ਚ ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਇਨਫਲੂਐਂਸ ਕੀਤਾ ਹੋਇਆ ਵਾ।
ਹੂੰ ਹੂੰ
ਉਹਨਾਂ ਨੂੰ ਸਾਡੇ ਤੋਂ ਕਾਫੀ ਉਮੀਦਾਂ ਨੇ, ਪਰ ਉਹਨਾਂ ਨੇ ਕਦੀ ਐਵੇਂ ਨਹੀਂ ਆਖਿਆ ਵੀ ਸਾਡਾ ਮੁੰਡਾ ਨਹੀਂ ਹੈਗਾ ਜਾਂ ਕੁਛ। ਸਾਡੀ ਪੂਰੀ ਫੈਮਿਲੀ ਕਾਫੀ ਸਪੋਰਟਿਵ ਆ। ਸੋ ਮੈਂ ਬਹੁਤ ਜ਼ਿਆਦਾ ਖੁਸ਼ ਨਸੀਬ ਹਾਂ, ਮੈਨੂੰ ਐਵੇਂ ਦੀ ਫੈਮਿਲੀ ਮਿਲੀ ਆ ਜਿਨ੍ਹਾਂ ਦੀ ਐਵੇਂ ਦੀ ਸੋਚ ਨਹੀਂ ਆ। ਬਹੁਤ ਜ਼ਿਆਦਾ ਸਟੀਰੀਓਟਿਪੀਕਲ ਨਹੀਂ ਗੇ ਮੇਰੇ ਪੇਰੈਂਟਸ, ਉਹਨਾਂ ਦੀ ਬਹੁਤ ਓਪਨ ਮਾਈਂਡਡਨੈਸ ਆ ਉਹਨਾਂ ਦੀ। ਸੋ ਮੈਂ ਬਹੁਤ ਖੁਸ਼ ਹੁੰਦੀ ਹਾਂ ਵੀ ਮੇਰੇ ਪੇਰੈਂਟਸ ਐਵੇਂ ਦੇ ਨੇ ਜੋ ਮੈਨੂੰ ਸਪੋਰਟ ਕਰਦੇ ਨੇ।
ਚਲੋ ਵਧੀਆ ਗੱਲ। ਹਾਂਜੀ।
ਹਾਂਜੀ।
ਜਿਵੇਂ ਤੁਹਾਡੀ I D ਦੇਖੀ ਮੈਂ, ਕਾਫੀ ਜ਼ਿਆਦਾ ਫੋਲੋਅਰ ਨੇ। ਮੈਂ ਵੀ ਇੱਕ ਦਿਨ ਮਤਲਬ ਤੁਹਾਡਾ ਸ਼ ਸ਼ਬਦ ਮੈਂ ਤਾਂ ਦੇਖ ਰਹੀ ਸੀ ਇੰਸਟਾ, ਮੈਂ ਤੁਹਾਡਾ ਸ਼ਬਦ ਆਇਆ ਮੇਰੇ ਅੱਗੇ ਤਾਂ ਮੈਂ ਸੁਣਿਆ। ਮੈਂ ਇੱਕ ਵਾਰ ਨਹੀਂ, ਮੈਂ ਦੋ ਤਿੰਨ ਵਾਰ ਸੁਣਿਆ, ਇੱਕ ਵਾਰ ਅੱਖਾਂ ਬੰਦ ਕਰਕੇ ਸੁਣਿਆ ਤਾਂ ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਮਤਲਬ ਕਿਤੇ ਨਾ ਕਿਤੇ। ਤਾਂ ਫਿਰ ਮੈਂ ਤੁਹਾਡੀ I D 'ਚ ਗਈ, ਫੋਲੋ ਕੀਤਾ ਅਤੇ ਮੈਨੂੰ ਲੱਗਿਆ ਕਿਤੇ ਨਾ ਕਿਤੇ ਟੈਲੈਂਟ ਹੈ ਬੱਚੇ ਦੇ ਵਿੱਚ ਮਤਲਬ। ਤਾਂ ਫਿਰ ਉਸ ਤੋਂ ਮੈਨੂੰ ਲੱਗਿਆ ਕਿ ਮੈਂ ਇਹਦਾ ਪੋਡਕਾਸਟ ਕਰਾਂ ਨਾ, ਇਹਨਾਂ ਨੂੰ ਮਿਲਾਂ, ਤੁਹਾਨੂੰ ਮਿਲੀ, ਵਾਹਿਗੁਰੂ ਨੂੰ ਮਤਲਬ ਮਨਜ਼ੂਰ ਸੀ ਤੁਹਾਨੂੰ ਮਿਲਾ ਤਾ। Thank you ਕਰਦੀ ਹਾਂ ਮੈਂ ਵਾਹਿਗੁਰੂ ਦਾ ਵੀ, ਤੁਹਾਡਾ ਵੀ, ਤੁਸੀਂ ਆਏ ਹੈ ਨਾ। ਤਾਂ ਮਤਲਬ ਜੋ ਦੂਸਰੇ ਫੋਲੋਅਰ ਨੇ, ਮੈਂ ਵੀ ਹੈਗੀ ਹਾਂ ਉਹਨਾਂ 'ਚ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਤਾਂ ਉਹਨਾਂ ਨੇ ਤੁਹਾਨੂੰ ਫੋਲੋ ਕੀਤਾ, ਲਾਈਕ ਕੀਤਾ, ਚਲੋ ਉਹ ਵੱਖਰੀ ਗੱਲ ਹੈ, ਤੁਹਾਡੇ ਮਾਂ ਬਾਪ ਨੇ ਤੁਹਾਨੂੰ ਸਪੋਰਟ ਕੀਤਾ, ਫੈਮਿਲੀ ਨੇ ਕੀਤਾ, ਉਹ ਵਧੀਆ ਗੱਲ ਹੈ ਇੱਕ, ਪਰ ਜਿਨ੍ਹਾਂ ਨੇ ਤੁਹਾਨੂੰ ਫੋਲੋ ਕੀਤਾ, ਤੁਸੀਂ ਫੇਮਸ ਹੋਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਨੂੰ ਬਹੁਤ ਖੁਸ਼ੀ ਹੁੰਦੀ ਆ ਪੋਜ਼ੀਟਿਵ ਕਮੈਂਟਸ ਵੇਖ ਕੇ।
ਹੂੰ।
ਲੋਕ ਬਹੁਤ ਬਹੁਤ ਸੋਹਣੇ ਸੋਹਣੇ ਕਮੈਂਟਸ ਕਰਦੇ ਆ ਕਿ ਸਾਨੂੰ ਸਕੂਨ ਮਿਲਿਆ ਆ, ਤੁਸੀਂ ਸਾਡਾ ਦਿਨ ਬਣਾ ਤਾ, ਐਂਡ ਇਹ ਚੀਜ਼ਾਂ ਸੁਣ ਕੇ ਬਹੁਤ ਖੁਸ਼ੀ ਹੁੰਦੀ ਆ। ਅਤੇ ਡੀ ਐਮਸ ਵੀ ਕਾਫੀ ਆਉਂਦੇ ਨੇ ਹੈ ਨਾ, ਲੰਮੇ ਚੌੜੇ ਕਮੈਂਟਸ ਜਦੋਂ ਤੁਹਾਨੂੰ ਲੋਕ ਲਿਖ ਕੇ ਭੇਜਦੇ ਨੇ ਆਪਦਾ ਟਾਈਮ ਕੱਢ ਕੇ ਹੈ ਨਾ, ਤਾਂ ਉਹ ਚੀਜ਼ ਮਤਲਬ ਬਹੁਤ ਖੁਸ਼ ਖੁਸ਼ੀ ਹੁੰਦੀ ਆ ਉਹ ਚੀਜ਼ ਵੇਖ ਕੇ।
ਹਾਂਜੀ।
ਅਤੇ ਮੈਂ ਉਹਨਾਂ ਨੂੰ ਬਹੁਤ ਜ਼ਿਆਦਾ thank you ਕਹਿਣਾ ਚਾਹੂੰਗੀ, ਬਹੁਤ ਬਹੁਤ thank you ਉਹਨਾਂ ਦਾ ਕਿ ਉਹਨਾਂ ਨੇ ਮੈਨੂੰ ਸਪੋਰਟ ਕੀਤਾ। ਮੈਂ ਕਦੀ ਉਮੀਦ ਨਹੀਂ ਸੀ ਮੈਨੂੰ ਵੀ ਮੈਂ ਗੁਰਬਾਣੀ ਕਰੂੰਗੀ ਅਤੇ ਲੋਕ ਮੈਨੂੰ ਪਸੰਦ ਕਰਨਗੇ, ਪਰ ਇਹ ਚੀਜ਼ ਨਹੀਂ ਹੋਈ, ਲੋਕਾਂ ਨੇ ਮੈਨੂੰ ਕਾਫੀ ਪਸੰਦ ਕੀਤਾ ਐਂਡ ਇਸ ਚੀਜ਼ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਮੇਰੀ ਆਡੀਅੰਸ ਵੀ ਇੰਨੀ ਵਧੀਆ ਵਾ।
ਓਕੇ, ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਉਹ ਅੱਗੇ ਵੀ ਸਪੋਰਟ ਕਰਨ ਤੁਹਾਨੂੰ, ਅੱਗੇ ਤੁਸੀਂ ਵੱਧ ਸਕਦੇ ਹੋ ਇਸ ਉਸ ਨਾਲ।
ਹਾਂਜੀ ਹਾਂਜੀ ਜੇ ਉਹ ਮੈਨੂੰ ਅੱਗੇ ਵੀ ਸਪੋਰਟ ਕਰਦੇ ਰਹੇ ਤਾਂ ਵਾਹਿਗੁਰੂ ਦੀ ਮਿਹਰ ਨਾਲ ਮੈਂ ਕਾਫੀ ਅੱਗੇ ਵੀ ਜਾ ਸਕਦੀ ਹਾਂ।
ਇੱਕ ਸਵਾਲ ਹੋਰ ਹੈ, ਤੁਸੀਂ ਕਿੱਦਾਂ ਦਾ ਮਿਊਜ਼ਿਕ ਕਰਨਾ ਚਾਹੁੰਦੇ ਹੋ? ਕੀ ਵਿਜ਼ਨ ਆ ਤੁਹਾਡਾ ਅੱਗੇ ਜਾ ਕੇ, ਮਤਲਬ ਕੀ ਕਰਨਾ ਚਾਹੁੰਦੇ ਤੁਸੀਂ, ਕਿੱਦਾਂ ਦੀ ਮਿਊਜ਼ਿਕ ਪਸੰਦ ਹੈ ਤੁਹਾਨੂੰ ਅਤੇ ਕੀ ਕਰਨਾ ਫਿਊਚਰ ਦੇ ਵਿੱਚ?
ਹਰ ਬੰਦੇ ਦਾ ਇੱਕ ਆਪਦਾ ਜੋਨਰ ਹੁੰਦਾ ਵਾ।
ਹੂੰ।
ਸੋ ਮੈਂ ਸੂਫੀ ਸਟਾਈਲ 'ਚ ਕਾਫੀ ਜ਼ਿਆਦਾ ਵਾਂ।
ਹੂੰ।
ਸੋ ਮੈਂ ਚਾਹੁੰਦੀ ਹਾਂ ਵੀ ਮੈਂ ਐਵੇਂ ਦਾ ਮਿਊਜ਼ਿਕ ਬਣਾਵਾਂ ਜਿਵੇਂ ਸਤਿੰਦਰ ਸਰਤਾਜ, ਜਿਵੇਂ ਉਹਨਾਂ ਦੇ ਬੋਲ ਕਿੱਡੇ ਸੋਹਣੇ ਹੁੰਦੇ ਨੇ, ਵੀ ਆਪਾਂ ਸੁਣਦੇ ਹਾਂ ਅਤੇ ਆਪਾਂ ਨੂੰ ਉਹ ਇਮੋਸ਼ਨ ਫੀਲ ਹੁੰਦਾ ਵਾ।
ਹੂੰ। ਹੂੰ ਹੂੰ। ਹੂੰ।
ਅਤੇ ਉਹਨਾਂ ਦੇ ਉਹਨਾਂ ਦੀ ਲਾਈਨਸ ਕਈ ਵਾਰ ਇੰਨੀਆਂ ਮੋਟੀਵੇਸ਼ਨਲ ਹੁੰਦੀਆਂ ਨੇ ਵੀ ਜੇ ਤੁਸੀਂ ਸਵੇਰੇ ਉਹਨਾਂ ਦਾ ਕੋਈ ਗਾਣਾ ਸੁਣ ਲਓ ਤਾਂ ਤੁਹਾਡਾ ਸਾਰਾ ਦਿਨ ਬਹੁਤ ਵਧੀਆ ਜਾਂਦਾ। ਸੋ ਐ ਇੰਸਪੀਰੇਸ਼ਨ ਹੀ ਐਵੇਂ ਦੀ ਰੱਖੂੰਗੀ ਮੈਂ ਵੀ ਲੋਕ ਮੈਨੂੰ ਵੀ ਸੁਣਨ ਅਤੇ ਮੈਨੂੰ ਐਵੇਂ ਦੇ ਕੋ ਵੀ ਲੋਕ ਇਹ ਫੀਡਬੈਕ ਦੇਣ ਵੀ ਤੁਸੀਂ ਸਾ ਤੁਹਾਡਾ ਸ਼ਬਦ ਸੁਣਿਆ ਜਾਂ ਤੁ ਤੁਹਾਡੇ ਗਾਣੇ ਸੁਣੇ ਅਤੇ ਸਾਨੂੰ ਸਾਡਾ ਸਾਰਾ ਦਿਨ ਬਹੁਤ ਵਧੀਆ ਗਿਆ। ਸੋ ਮੈਂ ਚਾਹੁੰਦੀ ਹਾਂ ਵੀ ਮੈਂ ਸਤਿੰਦਰ ਸਰਤਾਜ ਵਰਗਾ ਜਾਂ ਭਾਈ ਵੀਰ ਸਿੰਘ ਵਰਗਾ ਜਾਂ ਅਮਰਿੰਦਰ ਗਿੱਲ ਵਰਗਾ ਮਿਊਜ਼ਿਕ ਬਣਾਵਾਂ ਅਤੇ ਮੈਨੂੰ ਲੋਕ ਪਸੰਦ ਕਰਨ।
ਤੁਸੀਂ ਕੀ ਸੋਚਦੇ ਹੋ, ਇਹੀ ਕਿਉਂ ਤਿੰਨੋਂ, ਹੋਰ ਕਿਉਂ ਕੋਈ ਕਿਉਂ ਨਹੀਂ, ਮਤਲਬ ਇਹਨਾਂ ਬਾਰੇ ਕੀ ਸੋਚਦੇ ਹੋ ਤੁਸੀਂ?
ਕਿਉਂਕਿ ਹਰ ਇੱਕ ਬੰਦੇ ਦਾ ਆਪਦਾ ਜੋਨਰ ਹੁੰਦਾ। ਮੈਂ ਪਰਸਨਲੀ ਇਹ ਫੀਲ ਕਰਦੀ ਹਾਂ ਵੀ ਹਰ ਇੱਕ ਬੰਦਾ ਹਰ ਚੀਜ਼ ਨਹੀਂ ਕਰ ਸਕਦਾ। ਆਪਾਂ ਇੱਕ ਚੀਜ਼ 'ਚ ਸਪੈਸੀਫਿਕਲੀ ਪਰਫੈਕਟ ਹੁੰਦੇ ਹਾਂ, ਸੋ ਆਪਾਂ ਉਸ ਚੀਜ਼ 'ਚ ਹੀ ਅੱਗੇ ਵੱਧ ਸਕਦੇ ਹਾਂ।
ਹੂੰ ਹੂੰ। ਹਾਂਜੀ। ਤੁਸੀਂ ਕਦੇ ਸੋਚਿਆ, ਕੋਈ ਡਰੀਮ ਲੈਤਾ ਕਦੇ ਵੀ ਹਾਂ ਇਹ ਮੈਂ ਇਹਨਾਂ ਨੂੰ ਜ਼ਿਆਦਾ ਮੈਂ ਕਰ ਰਹੀ ਹਾਂ ਤਾਂ ਇਹਨਾਂ ਨਾਲ ਮੇਰਾ ਕੋਈ Song ਹੋਵੇ ਜਾਂ ਕੁਛ ਇੱਦਾਂ ਦਾ ਮੌਕਾ ਮਿਲੇ ਤਾਂ ਕਰਨਾ ਚਾਹੋਗੇ ਕੁਛ ਮਤਲਬ?
ਹਾਂਜੀ ਹਾਂਜੀ ਮਤਲਬ ਮੇਰੀ ਡਰੀਮ ਆ ਵੀ ਮੈਂ ਸਤਿੰਦਰ ਸਰਤਾਜ ਨਾਲ ਕੋਈ ਗਾਣਾ ਕਰਾਂ। ਆਫ ਕੋਰਸ ਅਜੇ ਤਾਂ ਇਹ ਪੋਸੀਬਲ ਨਹੀਂ ਆ, ਪਰ ਮੈਂ ਮੈਂ ਇੰਨੀ ਮਿਹਨਤ ਕਰੂੰਗੀ ਵੀ ਮੈਂ ਇਸ ਮੁਕਾਮ ਤੱਕ ਪਹੁੰਚ ਸਕਾਂ।
ਹਾਂ। ਹੂੰ। ਚਲੋ ਵਧੀਆ ਗੱਲ ਹੈ। ਇੱਕ ਸਵਾਲ ਹੋਰ ਹੈ ਮੇਰਾ, ਤੁਹਾਡਾ ਫਸਟ ਟਾਈਮ ਦਾ ਐਕਸਪੀਰੀਅੰਸ ਕਿੱਦਾਂ ਦਾ ਸੀ? ਮਤਲਬ ਤੁਸੀਂ ਫਸਟ ਟਾਈਮ ਸਟੇਜ 'ਤੇ ਕਦੋਂ ਅਤੇ ਕਿੱਥੇ, ਮਤਲਬ ਕੀ ਪਰਫੋਰਮ ਕੀਤਾ, ਮਤਲਬ ਉਹ ਦੱਸੋਗੇ ਥੋੜ੍ਹਾ ਸਾਨੂੰ?
ਹਾਂਜੀ, ਫਸਟ ਟਾਈਮ ਮੈਂ ਸਕੂਲ ਟਾਈਮ ਹੀ ਪਰਫੋਰਮ ਕੀਤਾ ਸੀਗਾ ਸਟੇਜ 'ਤੇ। ਉਹ ਇੱਕ ਸੋਲੋ ਪਰਫੋਰਮੈਂਸ ਸੀਗੀ।
ਹੂੰ।
ਸੋ ਮੈਂ ਬਹੁਤ ਜ਼ਿਆਦਾ ਨਰਵਸ ਸੀਗੀ ਕਿਉਂਕਿ ਬੈਕ ਸਟੇਜ 'ਤੇ ਜਿੰਨੇ ਵੀ ਬੱਚੇ ਸੀ ਉਹ ਸਾਰੇ ਫਸਟ ਟਾਈਮ ਪਰਫੋਰਮ ਕਰਨ ਦੇ ਸੀ, ਸੋ ਸਾਰਿਆਂ 'ਚ ਨਰਵਸਨੈਸ ਸੀਗੀ।
ਹੂੰ
ਅਤੇ ਫਿਰ ਮੈਂ ਸਟੇਜ 'ਤੇ ਗਈ ਐਂਡ ਮੈਂ ਪਰਫੋਰਮ ਕੀਤਾ। ਓਬਵੀਅਸਲੀ ਮੈਂ ਨਰਵਸ ਸੀ ਤਾਂ ਇੰਨਾ ਵਧੀਆ ਪਰਫੋਰਮ ਤਾਂ ਨਹੀਂ ਹੋਇਆ, ਪਰ ਜਦੋਂ ਮੈਂ ਪਰਫੋਰਮ ਕੀਤਾ, ਉਸ ਤੋਂ ਬਾਅਦ ਜੋ ਆਡੀਅੰਸ ਦਾ ਰਿਐਕਸ਼ਨ ਸੀ, ਉਸ ਚੀਜ਼ ਨੇ ਮੈਨੂੰ ਕਾਫੀ ਬੂਸਟ ਅਪ ਕੀਤਾ।
ਹੂੰ
ਉਹਨਾਂ ਦਾ ਬਹੁਤ ਪੋਜ਼ੀਟਿਵ ਰਿਸਪੋਂਸ ਸੀ।
ਹੂੰ
ਈਵਨ ਕਿ ਸਟੇਜ ਦੇ ਉੱਤੋਂ ਉਤਰਨ ਤੋਂ ਬਾਅਦ ਮੇਰੇ ਟੀਚਰਸ ਨੇ ਮੈਨੂੰ ਬਹੁਤ ਵਧੀਆ ਫੀਡਬੈਕ ਦਿੱਤਾ, ਮੇਰੇ ਫਰੈਂਡਸ ਨੇ ਮੈਨੂੰ ਕਾਫੀ ਪ੍ਰੇਜ਼ ਕੀਤਾ। ਸੋ ਉਸ ਚੀਜ਼ ਨੇ ਹੈਲਪ ਕੀਤੀ ਮੈਨੂੰ ਇਹ ਚੀਜ਼ ਨੂੰ ਓਵਰਕਮ ਕਰਨ ਲਈ। ਅਜੇ ਤੱਕ ਵੈਸੇ ਸਟੇਜ ਫੀਅਰ ਓਵਰਕਮ ਨਹੀਂ ਹੋਇਆ ਹੈ ਨਾ, ਇੰਨੀ ਛੇਤੀ ਨਹੀਂ ਹੁੰਦਾ, ਤਾਂ ਸਟੇਜ ਫੀਅਰ ਅਜੇ ਤਾਂ ਲੱਥਿਆ ਨਹੀਂ ਹੈ, ਪਰ ਇਹ ਇੱਕ ਲਾਈਫ ਲੌਂਗ ਜਰਨੀ ਆ। ਸੋ ਆਈ ਥਿੰਕ ਮਿਹਨਤ ਕਰਾਂਗੇ ਅਤੇ ਪਰਫੋਰਮੈਂਸਿਸ ਦੇਵਾਂਗੇ ਤਾਂ ਆਫ ਕੋਰਸ ਸਟੇਜ ਫੀਅਰ ਵੀ ਲੱਥ ਜੂਗਾ।
ਹੂੰ ਓਕੇ, ਉਹ ਮਤਲਬ ਕੀ ਸੀ, ਕੋਈ Song ਸੀ, ਕੋਈ ਸ਼ਬਦ, ਕੀ ਗਾਇਆ ਸੀ ਫਸਟ ਟਾਈਮ ਤੁਸੀਂ ਇੱਦਾਂ ਦਾ?
ਮੈਂ ਫਸਟ ਟਾਈਮ ਵੀਰ ਸਿੰਘ ਦੀ ਕਵਿਤਾ ਹੀ ਗਾਈ ਸੀਗੀ ਸਟੇਜ 'ਤੇ, ਜੋ ਕਿ ਮੈਨੂੰ ਮੇਰੇ ਟੀਚਰਸ ਨੇ ਕਿਹਾ ਸੀਗਾ ਪਰਫੋਰਮ ਕਰਨ ਲਈ।
ਓਕੇ। ਹੂੰ ਹੂੰ
ਮਤਲਬ ਇੱਕ ਸਕੂਲ ਕੰਪ ਸਕੂਲ 'ਚ ਹੀ ਕੋਈ ਪ੍ਰੋਗਰਾਮ ਸੀ, ਸੋ ਉਹਦੇ 'ਚ ਮੇਰੇ ਟੀਚਰਸ ਨੇ ਕਿਹਾ ਸੀ ਉਹ ਚੀਜ਼ ਪਰਫੋਰਮ ਕਰਨ ਲਈ ਅਤੇ ਮੈਂ ਉਹ ਚੀਜ਼ ਪਰਫੋਰਮ ਕੀਤੀ ਸੀ।
ਹੂੰ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਬਹੁਤ ਜ਼ਿਆਦਾ ਨਰਵਸ ਸੀਗੀ ਉੱਥੇ, ਮੈਨੂੰ ਡਰ ਲੱਗ ਰਿਹਾ ਸੀ ਇੱਦਾਂ ਨਾ, ਤਾਂ ਉਹ ਤੁਹਾਨੂੰ ਮਤਲਬ ਉਹ ਤੁਸੀਂ ਕਿੱਦਾਂ ਫੇਸ ਕੀਤੀ, ਕਿਵੇਂ ਕੀ ਚੱਲ ਰਿਹਾ ਸੀ ਦਿਮਾਗ ਦੇ ਵਿੱਚ ਉਸ ਟਾਈਮ ਤੁਹਾਡੇ?
ਇਸ ਚੀਜ਼ ਦਾ ਐਕਸਪੀਰੀਅੰਸ ਨਹੀਂ ਸੀ ਪਹਿਲੀ ਗੱਲ ਤਾਂ, ਮੈਨੂੰ ਪਤਾ ਨਹੀਂ ਸੀ ਕਿ ਸਟੇਜ 'ਤੇ ਪਰਫੋਰਮ ਕਿਵੇਂ ਕਰੀਦਾ, ਕਿਉਂਕਿ ਉਦੋਂ ਮੇਰੀ ਉਮਰ ਬਹੁਤ ਛੋਟੀ ਸੀ।
ਹਾਂ। ਹੂੰ ਹੂੰ
I think ਮੈਂ ਸੈਕਿੰਡ ਥਰਡ ਕਲਾਸ 'ਚ ਸੀ ਉਸ ਟਾਈਮ।
ਹੂੰ ਹੂੰ
ਤਾਂ ਮਤਲਬ ਕੋਈ ਐਵੇਂ ਮੇਰੇ ਕਾਫੀ ਫਰੈਂਡਸ ਵੀ ਨਹੀਂ ਆ, ਸੋ ਮੈਨੂੰ ਕਿਸੇ ਨੇ ਇੰਨਾ ਮੋਟੀਵੇਟ ਵੀ ਨਹੀਂ ਕੀਤਾ, ਪਰ ਜਦੋਂ ਪਰਫੋਰਮੈਂਸ ਹੋਈ ਉਸ ਤੋਂ ਬਾਅਦ ਕਾਫੀ ਪੋਜ਼ੀਟਿਵ ਰਿਸਪੋਂਸ ਮਿਲਿਆ।
ਹੂੰ ਹੂੰ ਓਕੇ, ਇੱਕ ਕੁਐਸਚਨ ਹੋਰ ਹੈ ਮੇਰਾ। ਤੁਸੀਂ ਹੁਣ ਸ- ਤੁਸੀਂ ਮਤਲਬ ਪਹਿਲਾਂ ਕਿਹਾ ਮੈਂ ਮਿਊਜ਼ਿਕ ਸਿੱਖ ਨਹੀਂ ਰਹੀ, ਹੁਣ ਤੁਸੀਂ ਸਿੱਖਣਾ ਸਟਾਰਟ ਕਰਨਾ ਜਾਂ ਮਤਲਬ ਨਹੀਂ, ਮਿਊਜ਼ਿਕ ਅੱਗੇ ਸਿੱਖਣਾ ਚਾਹੁੰਦੇ ਹੋ ਤੁਸੀਂ ਹੋਰ?
ਹਾਂਜੀ, ਮੈਂ ਮਿਊਜ਼ਿਕ ਸਿੱਖਣਾ ਚਾਹੁੰਦੀ ਹਾਂ। ਮੈਂ ਗ੍ਰੈਜੂਏਸ਼ਨ ਦੇ ਨਾਲ ਨਾਲ ਸਿੱਖਣਾ ਚਾਹੁੰਦੀ ਹਾਂ, ਪਰ ਅਜੇ ਮੈਂ ਕਾਲਜ ਦੇ ਵਿੱਚ ਐਡਜਸਟ ਹੋਣ ਡਈ ਹਾਂ, ਸੋ ਹੌਲੀ ਹੌਲੀ ਮੈਂ ਸਿੱਖੂੰਗੀ ਵੀ ਅੱਗੇ।
ਹੂੰ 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 ਓਕੇ, ਤਾਂ ਤੁਸੀਂ ਤੁਹਾਡੇ ਮਾਂ ਬਾਪ ਇੰਨੇ ਸਪੋਰਟਿਵ ਨੇ, ਤੁਹਾਨੂੰ ਇੰਨੀ ਸਪੋਰਟ ਕੀਤੀ, ਤੁਹਾਡੇ ਜਿਵੇਂ ਦੱਸਿਆ ਚਾਚਾ ਚਾਚੀ ਜੀ ਨੇ ਕਰਿਆ, ਉਹਨਾਂ ਨੂੰ ਮਤਲਬ ਕੁਛ ਕਹਿਣਾ ਚਾਹੋਗੇ ਅੱਜ ਕੈਮਰੇ ਦੇ ਅੱਗੇ ਕੁਛ, ਚਾਚਾ ਚਾਚੀ ਜੀ ਨੂੰ, ਮੰਮੀ ਪਾਪਾ ਨੂੰ ਕੁਛ?
ਹਾਂਜੀ। ਹਾਂਜੀ, ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਉਹਨਾਂ ਦੀ ਸਪੋਰਟ ਕਰਕੇ ਹੀ ਸ਼ਾਇਦ ਮੈਂ ਅੱਗੇ ਵਧੂੰਗੀ ਅਤੇ ਮੈਨੂੰ ਮੈਂ ਬਹੁਤ ਖੁਸ਼ਨਸੀਬ ਹਾਂ ਵੀ ਮੈਨੂੰ ਤੁਸੀਂ ਮਿਲੇ ਹੋ ਮੇਰੀ ਲਾਈਫ 'ਚ, ਅਤੇ ਮੈਂ ਹਮੇਸ਼ਾ ਰੱਬ ਦਾ ਇਹ ਧੰਨਵਾਦ ਕਰਦੀ ਵੀ ਤੁਸੀਂ ਮੇਰੀ ਲਾਈਫ 'ਚ ਹੋ ਅਤੇ ਤੁਸੀਂ ਹੀ ਮੇਰੀ ਇੰਸਪੀਰੇਸ਼ਨ ਹੋ ਅਤੇ ਤੁਸੀਂ ਮੈਂ ਹਮੇਸ਼ਾ ਮੇਰਾ ਸਾਥ ਦਿਓਗੇ, ਇਸ ਚੀਜ਼ ਦਾ ਮੈਨੂੰ ਪੂਰਾ ਭਰੋਸਾ ਆ।
ਹੂੰ ਜਿਵੇਂ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਸਪੋਰਟ ਕਰਿਆ, ਪਰ ਕਈ ਮਾਂ ਬਾਪ ਦੀ ਸੋਚ ਹੁੰਦੀ ਹੈ ਨਾ ਜਿਵੇਂ ਕਿ ਕੁੜੀਆਂ ਨੂੰ ਕਹਿੰਦੇ ਨੇ ਕੁੜੀਆਂ ਕੁਛ ਨਹੀਂ ਕਰ ਸਕਦੀਆਂ। ਜਿਵੇਂ ਮੈਂ ਆਪਣੀ ਫੈਮਿਲੀ 'ਚ ਹੀ ਲਾ ਲਾਂ, ਸਾਡੇ ਕੁੜੀਆਂ ਜ਼ਿਆਦਾ ਨੇ, ਮਤਲਬ ਮੈਂ ਇੱਦਾਂ ਦੀ ਕੁੜੀ ਹਾਂ ਕਿ ਛੇ ਮਹੀਨਿਆਂ ਦੀ ਮੈਂ ਹੋ ਗਈ ਸੀ, ਮਤਲਬ ਮੇਰਾ ਨਾਮ ਵੀ ਨਹੀਂ ਰੱਖਿਆ ਸੀ ਕਿਸੇ ਨੇ।
ਹਾਂ, ਇਹ ਰੀਅਲਟੀ ਹੈ, ਸੱਚ ਹੈ ਇਹ। ਮਤਲਬ ਕਹਿੰਦੇ ਸੀ ਵੀ ਕੁੜੀਆਂ ਤਾਂ ਜ਼ਿਆਦਾ ਹੋ ਰਹੀਆਂ ਨੇ, ਕੀ ਕਰ ਲੈਣਗੀਆਂ ਕੁੜੀਆਂ ਜਦੋਂ ਮੁੰਡੇ ਹੀ ਨਹੀਂ ਕੁਛ ਕਰਦੇ ਨਾ, ਹੈ ਨਾ। ਮੁੰਡਿਆਂ ਨੂੰ ਸਪੋਰਟ ਕਰੋ, ਮੁੰਡੇ ਅੱਗੇ ਵਧਣਗੇ ਤਾਂ, ਮੁੰਡਿਆਂ ਜੇ ਕੁਛ ਕਰਨਗੇ ਤਾਂ ਫਿਰ ਮਾਂ ਬਾਪ ਨੂੰ ਫਾਇਦਾ ਹੈ। ਤਾਂ ਮਤਲਬ ਮੈਂ ਹੀ ਹਾਂ ਜੋ ਜ਼ਿਆਦਾ ਪੜ੍ਹੀ ਲਿਖੀ ਹਾਂ ਸਾਰੇ ਸਾਡੀ ਫੈਮਿਲੀ 'ਚੋਂ, ਮੁੰਡਿਆਂ 'ਚੋਂ ਵੀ, ਕੁੜੀਆਂ 'ਚੋਂ ਵੀ। ਤਾਂ ਫਿਰ ਮੈਨੂੰ ਕਦੇ ਕਿਤੇ ਕਦੇ ਕਦੇ ਲੱਗਦਾ ਬੈਠ ਕੇ ਸੋਚਦੀ ਹਾਂ ਵੀ ਕੁੜੀਆਂ ਨੂੰ ਕਈ ਅਬੋਰਸ਼ਨ ਵੀ ਕਰਵਾ ਦਿੰਦੇ ਨੇ, ਵੀ ਟੈਸਟ ਵਗੈਰਾ ਕਰਾਉਂਦੇ ਨੇ। ਕਹਿਣ ਦੀਆਂ ਗੱਲਾਂ ਕਿ ਨਹੀਂ ਕਰਦੇ ਲੋਕ ਕਿ ਅਸੀਂ ਅਬੋਰਸ਼ਨ ਨਹੀਂ ਕਰਦੇ, ਹੋਸਪਿਟਲਾਂ 'ਚ ਲਿਖਿਆ ਹੁੰਦਾ ਕਿ ਇੱਥੇ ਅਬੋਰਸ਼ਨ ਨਹੀਂ ਕਰਦੇ ਜਾਂ ਕੋਈ ਟੈਸਟ ਲਿੰਗ ਦਾ ਨਹੀਂ ਹੁੰਦਾ, ਪਰ ਸਭ ਕੁਛ ਚੱਲ ਰਿਹਾ ਅੱਜ ਕੱਲ੍ਹ, ਇਹ ਚੱਲ ਰਿਹਾ ਕਿਤੇ ਨਾ ਕਿਤੇ। ਅਤੇ ਉਹ ਹੁੰਦਾ ਕਿ ਅਬੋਰਸ਼ਨ ਕਰਵਾ ਦਿੰਦੇ ਨੇ ਕਿਤੇ ਨਾ ਕਿਤੇ, ਹੈ ਨਾ। ਤਾਂ ਮਤਲਬ ਮੈਂ ਕੁਛ ਕਹਿਣਾ ਚਾਹਵਾਂਗੀ, ਮੈਂ ਵੀ ਕੁਛ ਨਾ ਕੁਛ ਲਿਖਦੀ ਰਹਿੰਦੀ ਹਾਂ, ਜ਼ਿਆਦਾ ਤਾਂ ਨਹੀਂ, ਥੋੜ੍ਹਾ ਬਹੁਤਾ। ਅਤੇ ਮੈਂ ਤੁਹਾਨੂੰ ਦੇਖਿਆ, ਤੁਸੀਂ ਇੱਕ ਕੁੜੀ ਹੋ, ਤਾਂ ਮੈਨੂੰ ਵੀ ਯਾਦ ਆਇਆ ਵੀ ਕੁੜੀਆਂ ਬਹੁਤ ਕੁਛ ਕਰ ਸਕਦੀਆਂ ਨੇ ਜੇ ਪੇਰੈਂਟਸ ਸਪੋਰਟ ਕਰਨ ਤਾਂ। ਤਾਂ ਮੈਂ ਕੁਛ ਕੁ ਲਾਈਨਾਂ ਲਿਖੀਆਂ ਨੇ ਅਣਜੰਮੀ ਧੀ, ਉਹਨਾਂ 'ਚੋਂ ਕੁਛ ਕੁ ਲਾਈਨਾਂ ਮੈਂ ਮਤਲਬ ਸ਼ੇਅਰ ਕਰਨਾ ਚਾਹੁੰਦੀ ਹਾਂ ਆਪਣੇ ਪਬਲਿਕ ਨੂੰ, ਤਾਂ ਮੈਂ ਸ਼ੇਅਰ ਕਰਦੀ ਹਾਂ। ਅਣਜੰਮੀ ਧੀ, ਜਿਵੇਂ ਉਹਦੇ 'ਚ ਕਿਹਾ ਗਿਆ, ਕਹਿੰਦੇ ਕਿਰਨ ਬੇਦੀ ਅਤੇ ਕਲਪਨਾ ਚਾਵਲਾ, ਕਿਰਨ ਬੇਦੀ ਅਤੇ ਕਲਪਨਾ ਚਾਵਲਾ, ਇਹ ਵੀ ਨੇ ਧੀਆਂ ਬਾਬਲਾ। ਕਿਰਨ ਬੇਦੀ ਅਤੇ ਕਲਪਨਾ ਚਾਵਲਾ, ਇਹ ਵੀ ਨੇ ਧੀਆਂ ਬਾਬਲਾ। ਮਾਤਾ ਗੁਜਰੀ ਮਾਈ ਭਾਗੋ, ਮਾਤਾ ਗੁਜਰੀ ਮਾਈ ਭਾਗੋ, ਜੋ ਬਣੀ ਪੰਥ ਦੀ ਥੰਮੀ ਦਾ, ਜੋ ਬਣੀ ਪੰਥ ਦੀ ਥੰਮੀ ਦਾ। ਹਾੜਾ ਵੇ ਲੋਕੋ ਰਹਿਮ ਕਰੋ, ਨਾ ਕਤਲ ਕਰੋ ਅਣਜੰਮੀ ਦਾ, ਨਾ ਕਤਲ ਕਰੋ ਅਣਜੰਮੀ ਦਾ। ਟਾਕ ਵਿਦ ਰਿਐਲਿਟੀ ਸ਼ੋਅ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਅੱਗੇ ਤੋਂ ਵੀ ਇੱਦਾਂ ਵਧੀਆ ਵਧੀਆ ਸਟੋਰੀਆਂ ਲੈ ਕੇ ਆਉਂਦੀ ਰਵਾਂਗੀ ਤੁਹਾਡੇ ਲਈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।